ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਉਨੱਤੀ ਕੁੰਡੇ ਪਾਏ ਆ ਜੀ। ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ। ਅੱਠ ਅੱਠ ਕੁੰਡੇ ਪਾ ਕੇ ਆਪਾਂ ਡਿਜ਼ਾਈਨ ਦੇ ਤੇ ਆਪਾਂ ਪੰਜ ਕੁੰਡੇ ਵੱਧ ਪਾਏ ਆ ਜੀ। ਪੰਜ ਕੁੰਡੇ ਵੱਧ ਪਾਏ ਆਪਣੇ ਤੇ ਫਿਰ ਡਿਜ਼ਾਈਨ ਵਧੀਆ ਸੈੱਟ ਆ ਜਾਊਗਾ। ਅੱਠ ਅੱਠ ਕੁੰਡੇ ਤਾਂ ਆਪਣੇ ਡਿਜ਼ਾਈਨ ਤੇ ਹੋ ਗਏ, ਪੰਜ ਕੁੰਡੇ ਵੱਧ ਹੋ ਗਏ। ਤੇ ਡਿਜ਼ਾਈਨ ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੋਹਣਾ। ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਾਂ ਨਾ ਦੋ ਸਲਾਈਆਂ ਉਲਟ ਸਿੱਧਾ ਜਿਵੇਂ ਬਣਾਉਂਦੇ ਹੁੰਦੇ ਆਪਾਂ ਬਾਰਡਰ ਇਸ ਤਰ੍ਹਾਂ ਬਣਾ ਲਿਆ ਸੀਗਾ ਜੀ ਦੋਨਾਂ ਸਾਈਡ ਤੋਂ, ਤੇ ਇੱਕ ਸਿਲਾਈ ਆਪਾਂ ਇੱਧਰੋਂ ਉਲਟੀ ਬਣਾ ਲਈ ਸੀਗੀ। ਤੇ ਹੁਣ ਆਪਾਂ ਇੱਥੇ ਕਰਾਂਗੇ ਜੀ ਡਿਜ਼ਾਈਨ ਸਟਾਰਟ। ਤੇ ਆਪਾਂ ਦੇਖੋ ਜੀ, ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ। ਦੋ ਕੁੰਡੇ ਆਪਾਂ ਇੱਥੇ ਵਧਾ ਲਏ ਆ ਜੀ। ਹੁਣ ਦੇਖੋ ਜੀ, ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਤਾ ਜੀ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਹ ਲਓ ਜੀ, ਆਪਣੇ ਹੋ ਗਏ ਅੱਠ ਕੁੰਡੇ, ਦੋ, ਚਾਰ, ਛੇ, ਅੱਠ। ਆਹ ਦੋ ਕੁੰਡਿਆਂ ਨੂੰ ਛੱਡ ਕੇ ਤੇ ਆਪਣੇ ਆਹ ਅੱਠ ਕੁੰਡੇ ਹੋ ਗਏ ਜੀ। ਅੱਠ ਕੁੰਡਿਆਂ ਦਾ ਆਪਣਾ ਇੱਕ ਡਿਜ਼ਾਈਨ ਹੋ ਗਿਆ। ਅੱਗੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਬਣਾਵਾਂਗੇ ਜੀ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਇੱਥੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਦੋ ਕੁੰਡੇ ਸਿੱਧੇ।
ਅੱਜ ਆਪਣੇ ਦੋ ਕੁੰਡੇ ਇਸ ਡਿਜ਼ਾਈਨ ਦੇ ਹੋ ਗਏ, ਦੋ, ਚਾਰ, ਛੇ, ਅੱਠ ਕੁੰਡੇ ਫੇਰ ਇਸ ਡਿਜ਼ਾਈਨ ਦੇ ਹੋ ਗਏ ਜੀ। ਫਿਰ ਤੋਂ ਆਪਣੇ ਵੱਲ ਧਾਗਾ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਦੋ ਕੁੰਡੇ ਸਿੱਧੇ। ਇੱਥੇ ਆਪਣੇ ਕੋਲੇ ਦੋ ਤਿੰਨ ਕੁੰਡੇ ਬਚੇ ਆ, ਇਹ ਆਪਾਂ ਸਿੱਧੇ ਬਣਾ ਲੈਣੇ ਆ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਉਣੀ ਆ, ਕੁਛ ਵੀ ਨਹੀਂ ਕਰਨਾ ਇਹਦੇ ਵਿੱਚ, ਪੂਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਲਓ ਜੀ, ਆਪਾਂ ਹੁਣ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਇੱਕ ਕੁੰਡਾ ਬਣਾਇਆ, ਆਹ ਵਾਲਾ ਕੁੰਡਾ ਵੀ ਆਪਾਂ ਇੱਥੇ ਸਿੱਧਾ ਬਣਾ ਲੈਣਾ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਹੁਣ ਆਪਣੇ ਕੋਲੇ ਆਹ ਤਿੰਨ ਕੁੰਡੇ ਆ ਗਏ ਆਪਣੇ, ਤਿੰਨਾਂ ਦਾ ਇੱਕ ਬਣਾ ਦਾਂਗੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਸਿੱਧੇ। ਜਿਹੜੇ ਆਪਾਂ ਇੱਥੇ ਹੁਣ ਆਪਣੇ ਕੁੰਡੇ ਘਟਾਉਣੇ ਆਪਾਂ ਜੀ, ਦੋ ਦੋ ਕੁੰਡੇ ਆਪਣੇ ਘੱਟ ਜਾਂਦੇ ਆ ਇੱਥੇ, ਤਿੰਨ ਤੋਂ ਆਪਾਂ ਇੱਕ ਬਣਾਉਂਦੇ ਆ, ਦੋ ਕੁੰਡੇ ਘੱਟ ਗਏ। ਹੁਣ ਆਪਾਂ ਦੇਖੋ ਜੀ ਇੱਥੇ ਇੱਕ ਕੁੰਡਾ ਵਧਾਇਆ ਹੈਗਾ ਤੇ ਦੋ ਕੁੰਡੇ ਆਪਣੇ ਇੱਥੇ ਘੱਟ ਗਏ ਤੇ ਦੋ ਆਪਣੇ ਆਹ ਵਾਲੇ ਇੱਥੇ ਵੱਧ ਗਏ। ਦੇਖੋ ਜੀ, ਇੱਕ ਤੇ ਦੋ, ਦੋ ਫਿਰ ਆਪਣੇ ਇੱਥੇ ਘੱਟ ਗਏ, ਦੋ ਅੱਗੇ ਹੋਰ ਘਟਣਗੇ। ਤੇ ਚਲੋ ਜੀ, ਆਪਾਂ ਹੁਣ ਆ ਬਣਾ ਲਏ ਹੈਗੇ ਆਪਾਂ ਕੁੰਡੇ ਇੱਥੇ, ਫਿਰ ਤਿੰਨਾਂ ਦਾ ਇੱਕ ਕਰਦੇ ਹਾਂ, ਦੋ ਕੁੰਡੇ ਸਿੱਧੇ ਬਣਾਵਾਂਗੇ ਜੀ, ਹੁਣ ਆਪਣੇ ਕੋਲੇ ਘੱਟ ਗਏ ਹੈਗੇ ਆ ਜੀ ਛੇ ਕੁੰਡੇ ਘੱਟ ਗਏ, ਤਿੰਨ ਥਾਵਾਂ 'ਤੇ ਆਪਣੇ ਕੋਲੇ ਕੁੰਡੇ ਘੱਟ ਗਏ, ਇੱਕ, ਦੋ, ਇੱਥੇ ਤਿੰਨ, ਛੇ ਕੁੰਡੇ ਘੱਟ ਗਏ ਜੀ। ਅਤੇ ਵਧਾਏ ਹੈਗੇ ਆਪਾਂ ਇੱਕ, ਦੋ, ਤਿੰਨ, ਚਾਰ ਅਤੇ ਪੰਜ। ਅਤੇ ਹੁਣ ਛੇਵਾਂ ਕੁੰਡਾ ਦੇਖੋ ਜੀ, ਆਪਾਂ ਦੋ ਕੁੰਡੇ ਬਣਾ ਲਏ ਇੱਥੇ, ਛੇਵਾਂ ਕੁੰਡਾ ਹੁਣ ਆਪਾਂ ਇੱਥੇ ਵਧਾਵਾਂਗੇ। ਇੱਧਰ ਆਪਾਂ ਵਧਾ ਲਿਆ ਇੱਕ ਕੁੰਡਾ ਅਤੇ ਇੱਕ ਕੁੰਡਾ ਆਪਾਂ ਇੱਧਰ ਵਧਾਇਆ ਸੀ। ਉਲਟੀ ਸਿਲਾਈ ਆਪਾਂ ਬਣਾ ਕੇ ਮਿਲਦੇ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ, ਦੋ, ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ ਜੀ। ਇੱਧਰ ਆਪਾਂ ਹੁਣ ਕੋਈ ਕੁੰਡਾ ਨਹੀਂ ਵਧਾਵਾਂਗੇ ਅਤੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਵਧਾਇਆ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਵਧਾ ਲਏ ਆਪਾਂ ਜੀ। ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ, ਇੱਥੇ ਫੇਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਦੇਖੋ ਜੀ, ਆਪਾਂ ਇੱਥੇ ਕੁੰਡਾ ਨਹੀਂ ਵਧਾਏ ਸੀਗੇ ਅਤੇ ਵਿੱਚ ਆਪਾਂ ਬਣਾਏ ਵਧਾਏ ਹੈਗੇ ਦੋ ਅਤੇ ਚਾਰ ਅਤੇ ਘੱਟ ਗਏ ਹੈਗੇ ਆਪਣੇ ਛੇ ਕੁੰਡੇ। ਹੁਣ ਆਪਾਂ ਆਹ ਇੱਧਰਲੇ ਪਾਸੇ ਜਾ ਕੇ ਕੁੰਡੇ ਵਧਾਵਾਂਗੇ। ਫਸਟ ਆਪਾਂ ਇੱਥੇ ਵਧਾਏ ਸੀਗੇ ਆਹ ਵਾਲੇ, ਹੁਣ ਆਪਾਂ ਇੱਥੇ ਵਧਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਬਣਾਇਆ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਆਪਾਂ ਦੋ ਕੁੰਡੇ ਬਣਾ ਲਾਂਗੇ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਇੱਥੇ ਦੇਖੋ ਜੀ, ਬਣਾਵਾਂਗੇ ਆਪਾਂ ਹੁਣ ਇੱਕ ਕੁੰਡਾ ਤਾਰਿਆ ਤੇ ਆਪਾਂ ਦੋ ਕੁੰਡੇ ਬਣਾਏ ਆ ਜੀ। ਦੋ ਕੁੰਡੇ ਬਣਾ ਕੇ ਆਪਾਂ ਹੁਣ ਤਿੰਨਾਂ ਦਾ ਇੱਕ ਬਣਾ ਦਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ। ਇੱਥੇ ਤੁਸੀਂ ਧਿਆਨ ਰੱਖਣਾ ਜੀ, ਪਹਿਲਾਂ ਆਪਾਂ ਇੱਕ ਕੁੰਡਾ ਬਣਾਉਣਾ ਹੈਗਾ ਵਲ ਪਾ ਕੇ, ਫਿਰ ਵਲ ਪਾ ਕੇ ਆਪਾਂ ਦੋ ਕੁੰਡੇ ਬਣਾਉਣੇ ਆ, ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਦੋ ਕੁੰਡੇ ਸਿੱਧੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਕੇ ਆਪਾਂ ਫਿਰ ਦੋ ਕੁੰਡੇ ਸਿੱਧੇ ਬਣਾਉਣੇ ਆ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ। ਲਾਸਟ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਜੀ। ਆਪਾਂ ਦੇਖੋ ਜੀ ਇੱਧਰ ਕੁੰਡੇ ਨਹੀਂ ਵਧਾਏ ਸੀਗੇ ਨਾ, ਉਹ ਵਾਲੇ ਕੁੰਡੇ ਆਪਣੇ ਹੁਣ ਇੱਧਰ ਵੱਧ ਗਏ ਜੀ। ਤੇ ਲਓ ਜੀ ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ। ਆਹ ਦੇਖੋ ਜੀ, ਆਪਾਂ ਚਾਰ ਚਾਰ ਵਾਰੀ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ, ਇੱਕ ਦੋ ਤਿੰਨ ਚਾਰ ਵਾਰੀ ਬਣਾ ਲਿਆ। ਤੇ ਹੁਣ ਆਪਾਂ ਦੇਖੋ ਜੀ ਫਿਰ ਦੁਬਾਰਾ ਤੋਂ ਇਹ ਇੱਥੋਂ ਸਟਾਰਟ ਹੋਊਗਾ ਡਿਜ਼ਾਈਨ, ਜਿਵੇਂ ਆਪਾਂ ਥੱਲਿਓਂ ਚਲਾਇਆ ਉਸੇ ਤਰ੍ਹਾਂ ਹੀ ਇਹ ਫੇਰ ਚੱਲੂਗਾ। ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਤੇ ਦੇਖੋ ਜੀ ਹੁਣ ਜਿਹੜਾ ਆਪਣਾ ਆਹ ਵਾਲਾ ਤਿੰਨਾਂ ਤੋਂ ਇੱਕ ਇੱਕ ਬਣਾਉਂਦੇ ਗਏ ਆ, ਉਹ ਲਸਰ ਪਈ ਹੈ ਨਾ, ਇਹਦੇ 'ਤੇ ਆਪਾਂ ਵਲ ਪਾ ਕੇ ਇੱਕ ਵਾਰੀ ਬਣਾਵਾਂਗੇ, ਫਿਰ ਵਲ ਪਾ ਕੇ ਅਤੇ ਜਿਹੜੇ ਹੁਣ ਆਪਣੇ ਆਹ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਵਾਂਗੇ। ਹੁਣ ਜਿਹੜੇ ਆਪਣੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ, ਜਿਹੜੇ ਆਪਣੇ ਕੋਲੇ ਆਹ ਤਿੰਨ ਕੁੰਡੇ ਆ ਇਹਨਾਂ ਦਾ ਆਪਾਂ ਹੁਣ ਤਿੰਨਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਫਿਰ ਆਪਾਂ ਅੱਗੇ ਸਿੱਧੇ ਬਣਾਵਾਂਗੇ। ਜਿਹੜੇ ਆਪਣੇ ਕੋਲੇ ਆਹ ਵਾਲੇ ਕੁੰਡੇ ਆ ਹੁਣ ਆ ਇੱਥੇ ਆ ਗਏ ਜੀ, ਸਿੱਧੇ ਬਣਨਗੇ ਇਹ। ਬਸ ਇੰਨਾ ਧਿਆਨ ਰੱਖਣਾ ਤੁਸੀਂ ਡਿਜ਼ਾਈਨ ਦੇ ਵਿੱਚ ਕਿ ਆਹ ਕੁੰਡਾ ਆਊਗਾ ਜਦੋਂ ਇਹਦੇ 'ਤੇ ਪਹਿਲਾਂ ਆਪਾਂ ਵਲ ਪਾ ਕੇ ਧਾਗਾ ਆਪਣੇ ਵੱਲ ਕਰਕੇ ਇਹਨੂੰ ਸਿੱਧਾ ਬਣਾਉਣਾ, ਫਿਰ ਜਿਹੜੇ ਆਹ ਵਾਲੇ ਫੱਟੀ ਬਣਦੀ ਦੋ ਕੁੰਡਿਆਂ ਦੀ, ਇਹਨਾਂ ਤੋਂ ਪਹਿਲਾਂ ਆਪਾਂ ਧਾਗਾ ਆਪਣੇ ਵੱਲ ਕਰਨਾ, ਇਹਨਾਂ ਦੋ ਕੁੰਡਿਆਂ ਨੂੰ ਆਪਾਂ ਸਿੱਧਾ ਬਣਾਉਣਾ। ਫਿਰ ਤਿੰਨ ਕੁੰਡੇ ਇਕੱਠੇ ਬਣਾ ਦੇਣੇ ਆ, ਇੱਕ ਬਣਾ ਦਾਂਗੇ ਤਿੰਨਾਂ ਦਾ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਕੁੰਡਾ ਸਿੱਧਾ ਬਣਾਵਾਂਗੇ, ਫਿਰ ਆਹ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਸਿੱਧੇ, ਇੱਥੇ ਇਹਨਾਂ ਤਿੰਨਾਂ ਦਾ ਇੱਕ ਕਰ ਦਾਂਗੇ। ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਦੋ ਕੁੰਡੇ ਸਿੱਧੇ। ਹੁਣ ਆਪਾਂ ਇੱਥੇ ਇਹਨਾਂ ਤਿੰਨ ਕੁੰਡਿਆਂ ਨੂੰ ਵੀ ਸਿੱਧੇ ਬਣਾ ਦੇਵਾਂਗੇ। ਪਹਿਲਾਂ ਵੀ ਆਪਾਂ ਸਿੱਧੇ ਹੀ ਬਣਾਏ ਸੀ ਤੇ ਹੁਣ ਵੀ ਆਪਾਂ ਸਿੱਧੇ ਹੀ ਬਣਾ ਦਾਂਗੇ। ਤੇ ਹੁਣ ਬਸ ਇਹ ਅੱਗੇ ਆਪਣਾ ਡਿਜ਼ਾਈਨ ਸਟਾਰਟ ਹੋ ਗਿਆ, ਇਹ ਆਹੀ ਡਿਜ਼ਾਈਨ ਇੱਥੇ ਸਟਾਰਟ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਬਣਿਆ ਦਿਖਾ ਦਿੰਦੇ ਵੀ ਕਿਸ ਤਰ੍ਹਾਂ ਬਣਦਾ ਇਹ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਬਸ ਆਪਾਂ ਅੱਗੇ ਤੋਂ ਅੱਗੇ ਆਹੀ ਸਿਲਾਈਆਂ ਪਾਉਂਦੇ ਜਾਵਾਂਗੇ। ਸਿਲਾਈਆਂ ਨਹੀਂ ਮੈਂ ਗਿਣੀਆਂ ਕਿੰਨੀਆਂ ਪੈਂਦੀਆਂ, ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਦੇਖੋ ਜੀ, ਇਸ ਤਰ੍ਹਾਂ ਟੇਢੀਆਂ ਟੇਢੀਆਂ ਜਿਹੀਆਂ ਲਸਰਾਂ ਇਸ ਤਰ੍ਹਾਂ ਬਣਦੀਆਂ ਜਾਂਦੀਆਂ ਹਾਂ, ਉੱਪਰੋਂ ਆਏ ਆ ਕੇ ਬਹੁਤ ਪਿਆਰਾ ਲੱਗਦਾ ਜੀ, ਜ਼ਰੂਰ ਟਰਾਈ ਕਰਿਓ। ਦੇਖੋ ਜੀ, ਇਸ ਤਰ੍ਹਾਂ ਹੁੰਦਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਜੀ, ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।